ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਆਪਾਂ ਸਰਵਣ ਕਰਾਂਗੇ ਪ੍ਰਸੰਗ ਪੂਤਨਾ ਤੇ ਕ੍ਰਿਸ਼ਨ ਅਵਤਾਰ ਦਾ। ਜਦੋਂ ਅੱਠਵੇਂ ਅਵਤਾਰ ਭਗਵਾਨ ਸ਼੍ਰੀ ਕ੍ਰਿਸ਼ਨ ਜੀ ਦਾ ਜਨਮ ਹੁੰਦਾ ਹੈ, ਤਾਂ ਉਸ ਨੂੰ ਮਾਰਨ ਦੇ ਲਈ ਰਾਜਾ ਕੰਸ, ਜੋ ਉਸ ਦਾ ਮਾਮਾ ਸੀ, ਉਸ ਨੇ ਬੜੇ ਪ੍ਰਯਤਨ ਕਰੇ, ਪਰ ਉਸ ਦੀ ਕੋਈ ਵੀ ਵਾਹ ਨਾ ਚੱਲੀ। ਤਾਂ ਉਸ ਨੇ ਪੂਤਨਾ ਰਾਖਸ਼ਣੀ ਨੂੰ ਆਦੇਸ਼ ਦਿੱਤਾ ਕਿ ਤੂੰ ਜਾ ਕੇ ਕ੍ਰਿਸ਼ਨ ਨੂੰ ਦੁੱਧ ਪਿਲਾ ਕੇ ਉਸ ਦੀ ਹੱਤਿਆ ਕਰ। ਪੂਤਨਾ ਗਈ ਕ੍ਰਿਸ਼ਨ ਭਗਵਾਨ ਦੇ ਕੋਲ, ਉਹਨਾਂ ਦੇ ਘਰ। ਉੱਥੇ ਜਾ ਕੇ ਉਸਨੇ ਕ੍ਰਿਸ਼ਨ ਭਗਵਾਨ ਨੂੰ ਆਪਦੀ ਗੋਦ ਦੇ ਵਿੱਚ ਲਿਆ, ਉਹਨਾਂ ਦੀ ਮਾਤਾ ਨੂੰ ਵਰਗਲਾ ਕੇ। ਤਾਂ ਉਦੋਂ ਜਦੋਂ ਕ੍ਰਿਸ਼ਨ ਭਗਵਾਨ ਨੇ ਉਸਦਾ ਦੁੱਧ ਪੀਣ ਦੇ ਲਈ ਮੂੰਹ ਲਾਇਆ, ਤਾਂ ਭਗਵਾਨ ਨੂੰ ਪਤਾ ਸੀ ਕਿ ਇਹ ਪੂਤਨਾ ਰਾਖਸ਼ਣੀ ਹੈ, ਤਾਂ ਭਗਵਾਨ ਨੇ ਉਸ ਦੇ ਪ੍ਰਾਣ ਵੀ ਨਾਲ ਹੀ ਖਿੱਚ ਲਏ। ਤਾਂ ਉਦੋਂ ਦਸਮ ਗ੍ਰੰਥ ਦੇ ਵਿੱਚ ਵੀ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਆਪਣੀ ਬਾਣੀ ਦੇ ਵਿੱਚ ਲਿਖਦੇ ਹਨ, ਪਾਪ ਕਰਿਓ ਬਹੁ ਪੂਤਨਾ, ਜਾਸੋ ਨਰਕ ਡਰਾਏ, ਅੰਤ ਕਹਿਓ ਹਰ ਛਾਡ ਦੇ, ਬਸੀ ਬੈਕੁੰਠ ਜਾਏ। ਉਸ ਪੂਤਨਾ ਤੋਂ ਨਰਕ ਵੀ ਡਰਦੇ ਸਨ, ਪਰ ਅੰਤ ਨੂੰ ਉਸ ਨੇ ਭਗਵਾਨ ਨੂੰ ਸਿਮਰ ਕੇ ਬੈਕੁੰਠ ਧਾਮ ਨੂੰ ਗਈ। ਇਹ ਸਾਰਾ ਵਾਕਿਆ ਕਿਉਂ ਹੁੰਦਾ ਹੈ? ਜਦੋਂ ਭਗਵਾਨ ਦਾ ਪੰਜਵਾਂ ਅਵਤਾਰ ਬਾਵਨ ਅਵਤਾਰ ਹੋਇਆ, ਬਾਵਨ ਅਵਤਾਰ ਧਾਰਿਆ ਰਾਜੇ ਬਲੀ ਦੇ ਜੱਗ ਨੂੰ ਭੰਗ ਕਰਨ ਵਾਸਤੇ। ਉਸਨੇ ਅਸਮੇਧ ਜੱਗ ਕਰਨਾ ਸੀ, ਜੋ 100 ਜੱਗਾਂ ਨੂੰ ਅਸਮੇਧ ਜੱਗ ਆਖਿਆ ਜਾਂਦਾ ਹੈ। ਉਸਨੇ 99 ਜੱਗ ਕਰ ਲਏ ਸਨ, 100ਵਾਂ ਜੱਗ ਕਰ ਰਿਹਾ ਸੀ। ਤਾਂ ਉਦੋਂ ਸਾਰੇ ਦੇਵਤਿਆਂ ਨੇ ਆਖਿਆ ਕਿ ਇਸ ਨਾਲ ਤਾਂ ਸੰਸਾਰ ਦੇ ਵਿੱਚ ਬਹੁਤ ਹਲਚਲ ਮੱਚ ਜਾਵੇਗੀ, ਜੇਕਰ ਰਾਜਾ ਬਲੀ ਆਪਣਾ ਅਸਮੇਧ ਜੱਗ ਪੂਰਾ ਕਰਨ ਦੇ ਵਿੱਚ ਸਫਲ ਹੋ ਗਿਆ, ਕਿਉਂਕਿ ਰਾਜਾ ਬਲੀ ਰਾਖਸ਼ਾਂ ਦੀ ਕੁੱਲ ਦਾ ਸੀ, ਹਰਣਾਕਸ਼ ਦੀ ਕੁੱਲ ਦਾ ਸੀ, ਪ੍ਰਹਲਾਦ ਦਾ ਪੋਤਾ ਸੀ। ਸੋ ਭਗਵਾਨ ਨੇ ਬਾਵਨ ਅਵਤਾਰ ਧਾਰਨ ਕਰਕੇ ਉਸ ਦੇ ਜੱਗ ਨੂੰ ਠੱਲਣ ਲਈ ਉਸ ਦੇ ਕੋਲ ਜਾਣਾ ਕੀਤਾ। ਉੱਥੇ ਜਾ ਕੇ ਭਗਵਾਨ ਨੇ ਰਾਜੇ ਬਲੀ ਨੂੰ ਆਖਿਆ ਕਿ ਸਾਨੂੰ ਤਿੰਨ ਪੱਗ ਭੂਮੀ ਚਾਹੀਦੀ ਹੈ। ਰਾਜਾ ਬੜਾ ਹੀ ਦਿਆਲੂ ਸੀ, ਦਾਨਵਾਨ ਸੀ, ਤਾਂ ਉਸਨੇ ਬਚਨ ਦੇ ਦਿੱਤਾ। ਪਰ ਉਸ ਦੇ ਜਿਹੜਾ ਗੁਰੂ ਸੀ, ਉਸਨੂੰ ਪਤਾ ਸੀ ਕਿ ਇਹ ਭਗਵਾਨ ਦਾ ਕੋਈ ਰੂਪ ਹੈ ਅਤੇ ਛਲ ਕਰਨ ਲਈ ਆਇਆ ਹੈ। ਤਾਂ ਉਸ ਦੇ ਗੁਰੂ ਨੇ ਕੀ ਕਰਿਆ, ਜਦੋਂ ਦਾਨ ਕਰਨ ਲਈ ਕਮੰਡਲ ਦੇ ਵਿੱਚੋਂ ਜਲ ਭਰਨ ਲੱਗਿਆ ਰਾਜਾ ਬਲੀ, ਤਾਂ ਉਹ ਉਸ ਦੇ ਵਿੱਚ ਜਾ ਕੇ ਬੈਠ ਗਿਆ ਤਾਂ ਜੋ ਜਲ ਨਾ ਆਵੇ। ਤਾਂ ਉਦੋਂ ਭਗਵਾਨ ਨੇ ਵਿੱਚ ਡੱਕਾ ਮਾਰ ਕੇ ਉਹ ਸੁਰਾਖ ਦੇ ਵਿੱਚ ਤਾਂ ਜਲ ਭਰਿਆ। ਰਾਜੇ ਬਲੀ ਨੇ ਹੱਥ 'ਤੇ ਲੈ ਕੇ ਸੰਕਲਪ ਕਰਿਆ ਤਿੰਨ ਪੱਗ ਭੂਮੀ ਦੇਣ ਦਾ। ਬਾਵਨ ਅਵਤਾਰ ਇਤਨਾ ਸੁੰਦਰ ਸੀ ਕਿ ਉਸ ਸਮੇਂ ਉੱਥੇ ਰਾਜੇ ਬਲੀ ਦੀ ਪੁੱਤਰੀ ਰਾਜ ਕੰਨਿਆ ਵੀ ਉੱਥੇ ਸ਼ਾਮਲ ਸੀ। ਉਸ ਨੂੰ ਬਾਵਨ ਅਵਤਾਰ ਨੂੰ ਦੇਖ ਕੇ ਇਹ ਹੋਇਆ ਕਿ ਇਹ ਬੱਚਾ ਕਿੰਨਾ ਸੁੰਦਰ ਹੈ, ਕਾਸ਼ ਕਿਤੇ ਇਹ ਮੇਰਾ ਪੁੱਤਰ ਹੁੰਦਾ। ਤਾਂ ਭਗਵਾਨ ਨੇ ਉਸ ਦੀ ਮਨੋਦਸ਼ਾ ਨੂੰ ਜਾਣ ਕੇ ਉਸਨੂੰ ਵਰ ਦਿੱਤਾ, ਤਥਾਸਤੂ ਆਖਿਆ। ਫਿਰ ਬਾਵਨ ਅਵਤਾਰ ਭਗਵਾਨ ਨੇ ਜਦੋਂ ਇੱਕ ਪੈਰ ਨਾਲ ਸਾਰੀ ਧਰਤੀ ਨਾਪ ਲਈ, ਦੂਜੇ ਪੈਰ ਨਾਲ ਪੂਰਾ ਬ੍ਰਹਿਮੰਡ ਨੂੰ ਨਾਪ ਲਿਆ, ਤਾਂ ਭਗਵਾਨ ਨੇ ਆਖਿਆ, ਤੀਸਰਾ ਪੈਰ ਕਿੱਥੇ ਧਰਾਂ? ਤਾਂ ਰਾਜਾ ਬਲੀ ਬੜਾ ਸੂਝਵਾਨ ਸੀ, ਉਸ ਨੂੰ ਪਤਾ ਲੱਗ ਗਿਆ ਕਿ ਇਹ ਕੋਈ ਅਵਤਾਰ ਹੈ ਭਗਵਾਨ ਦਾ। ਤਾਂ ਉਸਨੇ ਨਿਮਰਤਾ ਨਾਲ ਆਖਿਆ ਕਿ ਭਗਵਾਨ, ਮੇਰੇ ਸਿਰ 'ਤੇ ਰੱਖ ਦਿਓ ਆਪਣਾ ਤੀਜਾ ਪੈਰ। ਇਸ ਤਰ੍ਹਾਂ ਉਸਨੇ ਸੰਕਲਪ ਪੂਰਾ ਕੀਤਾ। ਤਾਂ ਰਾਜ ਕੰਨਿਆ ਦੇ ਮਨ ਵਿੱਚ ਇਹ ਆ ਗਿਆ ਕਿ ਇਹ ਬਾਲਕ ਕਿੰਨਾ ਛਲੀ ਹੈ, ਇਸ ਨੇ ਛਲ ਨਾਲ ਹੀ ਸਾਡਾ ਸਾਰਾ ਕੁਛ ਲੈ ਲਿਆ ਹੈ। ਤਾਂ ਉਹ ਵੀ ਵਿਚਾਰ ਭਗਵਾਨ ਨੇ ਸੁਣਿਆ ਆਪਣੀ ਅੰਤਰਾਤਮਾ ਦੇ ਨਾਲ, ਤਦ ਵੀ ਤਥਾਸਤੂ ਕਹਿ ਦਿੱਤਾ। ਉਹ ਜਿੰਨੇ ਕੁ ਸਮੇਂ ਲਈ ਉਸ ਰਾਜ ਕੰਨਿਆ ਨੇ ਬਾਵਨ ਅਵਤਾਰ ਭਗਵਾਨ ਨੂੰ ਆਪਣਾ ਪੁੱਤਰ ਜਾਣ ਕੇ ਆਪਣੇ ਹਿਰਦੇ ਦੇ ਵਿੱਚ ਇਹ ਮੈਂ ਚਾਅ ਰੱਖਿਆ ਸੀ ਕਿ ਇਹ ਮੇਰਾ ਪੁੱਤਰ ਹੁੰਦਾ, ਓਨਾ ਕੁ ਸਮਾਂ ਭਗਵਾਨ ਨੇ ਅੱਠਵੇਂ ਅਵਤਾਰ ਦੇ ਵਿੱਚ ਉਹੀ ਰਾਜ ਕੰਨਿਆ ਨੂੰ ਪੂਤਨਾ ਬਣਾ ਕੇ ਚੱਕਰਕਾਲ ਦੇ ਨਾਲ ਉਸ ਨੂੰ ਮਾਤਾ ਦਾ ਓਨਾ ਕੁ ਸਮਾਂ ਸੁੱਖ ਦਿੱਤਾ। ਤਾਂ ਉਦੋਂ ਪੂਤਨਾ ਹਰੀ ਹਰੀ ਕਰਦੀ ਆਪਣੇ ਪ੍ਰਾਣ ਨੂੰ ਤਿਆਗ ਗਈ ਕਿ ਭਗਵਾਨ ਮੈਨੂੰ ਛੱਡ ਦੇ। ਫਿਰ ਉਹ ਬੈਕੁੰਠ ਨੂੰ ਗਈ। ਬੈਕੁੰਠ ਦੇ ਵਿੱਚ ਜਦੋਂ ਗਈ ਤਾਂ ਧਰਮਰਾਜ ਨੇ ਕ੍ਰਿਸ਼ਨ ਭਗਵਾਨ ਨੂੰ ਆਖਿਆ ਕਿ ਇਹ ਪੂਤਨਾ ਹੈ, ਤੁਹਾਨੂੰ ਮਾਰਨ ਆਈ ਸੀ ਅਤੇ ਤੁਸੀਂ ਇਸ ਨੂੰ ਬੈਕੁੰਠ ਦੇ ਰਹੇ ਹੋ। ਤਾਂ ਭਗਵਾਨ ਨੇ ਆਖਿਆ ਕਿ ਮਾਤਾ ਤਾਂ ਹਰ ਇੱਕ ਹੀ ਪੂਜਣ ਯੋਗ ਹੁੰਦੀ ਹੈ, ਇਹ ਤਾਂ ਫਿਰ ਵੀ ਸਾਡੀ ਮਾਤਾ ਸੀ ਅਤੇ ਅੰਤ ਦੇ ਸਮੇਂ ਇਸ ਨੇ ਭਗਵਾਨ ਨੂੰ, ਨਿਰੰਕਾਰ ਨੂੰ ਯਾਦ ਕੀਤਾ ਹੈ, ਇਸ ਲਈ ਮੈਂ ਇਸ ਨੂੰ ਬੈਕੁੰਠ ਧਾਮ ਦੀ ਪ੍ਰਾਪਤੀ ਕਰਵਾਈ ਹੈ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਵੀ ਕਥਨ ਆਉਂਦਾ ਹੈ, ਹਰ ਹਰ ਕਰਤ ਪੂਤਨਾ ਤਰੀ, ਬਾਲ ਘਾਤਨੀ ਕਪਟੈ ਭਰੀ, ਸਿਮਰਨ ਦਰੋਪਦ ਸੁਤ ਉਧਰੀ, ਗੌਤਮ ਸਤੀ ਸਿਲਾ ਨਿਸਤਰੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।